ਉੱਕੀ ਭੜੀ ਗਈ ਕੀ ਮਾਮਲਾ ਸਾਰਾ ਹਾਂਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ ਇਸੇ ਲੜੀ ਦੇ ਤਹਿਤ ਸਾਡੇ ਮਾਦੋਪੁਰਨਾ ਕਾ ਜਿਹੜਾ ਸਾਡਾ ਇੰਟਰਸਟੇਟ ਨਾਕਾ ਉੱਥੇ ਦਿਨ ਰਾਤ ਚੈਕਿੰਗ ਚੱਲਦੀ ਹੈ ਇਹ ਦੌਰਾਨੇ ਚੈਕਿੰਗ ਇੱਕ ਜੀਐਨਕੇ ਸਾਈਡ ਤੋਂ ਟੈਂਪੂ ਟਰੈਵਲਰ ਆ ਰਿਹਾ ਸੀ ਠੀਕ ਹੈ ਜੀ ਜਿਸ ਵਿੱਚ ਦੋ ਬੰਦੇ ਸੀ ਜਿਹਦੀ ਪੁਲਿਸ ਨੇ ਬੜੀ ਬਰੀਕੀ ਨਾਲ ਜਾਂਚ ਕੀਤੀ ਤੇ ਜਿੱਤੇ ਵਿੱਚੋਂ ਸਾਨੂੰ 31 ਕਿਲੋ ਜਿਹੜੀ ਸੀ ਉਹ ਕੀ ਬਰਾਮਤ ਹੋਈ ਤੇ ਉਸੇ ਟਾਈਮ ਸਾਡੀ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆ ਮੁਕਦਮਾ ਦਰਜ ਕੀਤਾ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਜਿਹੜੀ ਅੱਗੇ ਦੀ ਕਾਰਵਾਈ ਹੈ ਤਫਤੀਸ਼ ਹੈ ਉਹ ਸਾਡੀ ਚੱਲ ਰਹੀ ਹੈ ਜੀ ਨਹੀਂ ਨਹੀਂ ਲੋਕਾ ਖਲਾਫ ਕੋਈ ਹੋਰ ਪਹਿਲਾਂ ਪਰਚਾ ਦਰਜਿਆ ਨਹੀਂ ਇਸ ਚੀਜ਼ ਦੀ ਆਪਾਂ ਸਾਰਾ ਦੇਖ ਰਹੇ ਹਾਂ ਬਟ ਹੁਣ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਇਸ ਤੋਂ ਪਹਿਲਾਂ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈਗਾ ਜੀ